ਇਨਸਾਨ ਕੁਦਰਤ ਨਾਲ ਕਹਿਰ ਕਮਾ ਰਿਹਾ ਹੈ, ਅੱਗ ਲਗਾ ਕੇ ਰੁੱਖਾਂ ਨੂੰ ਮਚਾ ਰਿਹਾ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਇੱਕ ਗਲਹਿਰੀ ਨੂੰ, ਜਿਸ ਨੇ ਤਪਦੀ ਗਰਮੀ ਦੇ ਵਿੱਚ ਦਰਖਤ ਦੀ ਛਾਂ ਹੋਣ ਨਾ ਕਰਕੇ ਇੱਕ ਖੰਭੇ ਦਾ ਸਹਾਰਾ ਲਿਆ ਹੈ। ਇਨਸਾਨ ਤਾਂ ਏਸੀ ਕੂਲਰ ਲਗਾ ਕੇ ਪੈ ਜਾਂਦੇ ਨੇ, ਪਰ ਇਹਨਾਂ ਬਾਰੇ ਕੋਈ ਨਹੀਂ ਸੋਚਦਾ, ਇਹਨਾਂ ਨੂੰ ਵੀ ਛਾਂ ਚਾਹੀਦੀ ਹੈ। ਇਨਸਾਨ ਆਪਣੇ ਹੱਥੀਂ ਆਪਣਾ ਜੀਵਨ ਖਤਮ ਕਰ ਰਿਹਾ ਹੈ, ਰੁੱਖ ਲਗਾਉਣ ਦੀ ਥਾਂ ਰੁੱਖਾਂ ਨੂੰ ਖਤਮ ਕਰ ਰਿਹਾ ਹੈ। ਪੰਜਾਬ ਦੀ ਆਬਾਦੀ 3 ਕਰੋੜ ਤੋਂ ਵੀ ਵੱਧ ਹੈ ਤੇ ਜੇ ਵਿਅਕਤੀ ਕੋਲ ਆਪਣੀ 20 ਫੁੱਟ ਦੀ ਜਗ੍ਹਾ ਵੀ ਹੈ, ਜੇਕਰ ਉਹ ਅੱਜ ਸਿਰਫ ਇੱਕ ਰੁੱਖ ਲਗਾ ਦੇਵੇ ਤਾਂ ਸਿੱਧੇ 3 ਕਰੋੜ ਦਰਖਤ ਉੱਗਣਗੇ ਅਤੇ ਅਗਲੀਆਂ ਗਰਮੀਆਂ ਵਿੱਚ ਤਾਪਮਾਨ 30 ਡਿਗਰੀ ਰਹੇਗਾ ਤੇ ਮੀਂਹ ਵੀ ਵੱਧ ਜਾਵੇਗਾ। ਕੇਕ, ਕੱਪੜੇ, ਬਾਈਕ ਤੇ ਹਜ਼ਾਰਾਂ ਰੁਪਏ ਖਰਚ ਕੀਤੇ ਜਾਂਦੇ ਹਨ, ਪਰ ਅੱਜ ਥੋੜ੍ਹਾ ਸੋਚੋ ਤੇ ਮੰਡੀ ਵਿੱਚ ਜਾ ਕੇ 20 ਰੁਪਏ ਦਾ ਬੂਟਾ ਲਿਆਓ ਤੇ ਆਉਣ ਵਾਲੀ ਪੀੜ੍ਹੀ ਬਾਰੇ ਸੋਚੋ ਤੇ ਬੇਜ਼ਬਾਨਾਂ ਨੂੰ ਨਵੀਂ ਜ਼ਿੰਦਗੀ ਦਿਓ। ਤੁਹਾਡਾ ਇਹ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।